ਸਮਾਚਾਰ ਚੱਲ ਰਿਹਾ ਹੈ ਪੰਲਾ ਪੰਲਾ ਸਾਦਾ ਅਸਰਾ ਅਕਸਮਾਤ ਨਿਦਨ ਹੋ ਗਿਆ ਜੀ ਫਿਰ ਚਰਨਜੀਤ ਹੂਜਾ ਜੀ ਦਾ ਹੋ ਗਿਆ ਹੁਣ ਇਹ ਸਾਡਾ ਯੰਗ ਬੱਚਾ ਅਨ ਸੋਨਾ ਸੁਨਾਕਰ ਸਿੰਗਰ ਵੀ ਤੇ ਐਕਟਰ ਵੀ ਬਹੁਤ ਕਾਟਾ ਪਿਆ ਹੈ ਔਰ ਇਸ ਵੇਲੇ ਮੈਂ মিডিਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜੀ ਸੰਵੇਦਨਸ਼ੀਲਤਾ ਦਿਖਾਣ بجائے ਦੇ ਕਿ ਅਸਰਾ ਸਾਨੂੰ ਫੇੜ ਕੇ ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਬਤਾਓ ਇਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਐਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ ਉਹਦਾ ਅਫਸੋਸ ਹੈ ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਨੂ ਅਸੀਂ ਕਦੀ ਵੀ ਕਾਟੇ ਨੂੰ ਪੂਰਾ ਨਹੀਂ ਕਰ ਸਕਦੇ ਇਹ ਉਹ ਜ ਸਮਾਂ ਹੈ ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰਮਾਤਮਾ ਦੇ ਅਰਦਾਸਾਂ ਕਰ ਲਈ ਸਕੇ ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਕਿ ਮਹਾਰਾਜ ਤੁਸੀਂ ਈ ਦੀ ਆਤਮਾ ਨੂੰ ਆਪਣੇ ਚਰਨਾਂ ਚ ਸਥਾਨ ਦੇਣਾ ਠੀਕ ਹੈ ਬਿਲਕੁਲ